ਅੰਮ੍ਰਿਤਸਰ ਸ਼ਹਿਰ ਦੇ ਵਿੱਚ 50,000 ਤੋਂ ਜ਼ਿਆਦਾ ਅਵਾਰਾ ਕੁੱਤੇ ਲੋਕਾਂ ਲਈ ਬਣ ਰਹੇ ਨੇ ਪਰੇਸ਼ਾਨੀ ਦਾ ਕਾਰਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਨੋਇਡਾ ਦੇ ਇੱਕ ਵਿਅਕਤੀ ਦੇ ਕੁੱਤਿਆਂ ਨੂੰ ਖਾਣਾ ਪਾਉਣ ਨੂੰ ਲੈ ਕੇ ਫਿਟਕਾਰ ਪਾਈ ਗਈ ਹੈ ਕਿ ਸੜਕ ਉੱਤੇ ਆਖਿਰਕਾਰ ਕਿਉਂ ਕੁੱਤਿਆਂ ਨੂੰ ਖਾਣਾ ਪਾਇਆ ਜਾਂਦਾ ਹੈ। ਜੇਕਰ ਕੁੱਤਿਆਂ ਦੇ ਨਾਲ ਇੰਨਾ ਹੀ ਪਿਆਰ ਹੈ ਤਾਂ ਉਹਨਾਂ ਨੂੰ ਘਰ ਲੈ ਜਾਓ ਤੇ ਘਰ ਜਾ ਕੇ ਖਾਣਾ ਪਾਓ। ਇਹ ਫਿਟਕਾਰ ਕਿਤੇ ਨਾ ਕਿਤੇ ਅੰਮ੍ਰਿਤਸਰ ਲਈ ਵੀ ਫਿੱਟ ਬੈਠਦੀ ਹੈ, ਕਿਉਂਕਿ ਜੇਕਰ ਅੰਮ੍ਰਿਤਸਰ ਦੇ ਵਿੱਚ ਕੁੱਤਿਆਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਦਿਨ ਬ ਦਿਨ ਇਹ ਗਿਣਤੀ ਵੱਧਦੀ ਜਾ ਰਹੀ ਹੈ। ਹਾਲ ਹੀ ਦੇ ਵਿੱਚ ਪਤਾ ਚੱਲਿਆ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੁੱਤਿਆਂ ਦੀ ਗਿਣਤੀ 50,000 ਤੋਂ ਵੀ ਜ਼ਿਆਦਾ ਹੈ। ਜੇਕਰ ਕੁੱਤਿਆਂ ਦੀ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ 7 ਸਾਲਾਂ ਤੋਂ ਕੁੱਤਿਆਂ ਦੀ ਆਬਾਦੀ ਨੂੰ ਲੈ ਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਵੀ ਸਰਵੇ ਜਿਹੜਾ ਹੈ ਨਹੀਂ ਹੋਇਆ ਹੈ, ਜੋ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣ ਰਿਹਾ ਹੈ, ਕਿਉਂਕਿ ਅਕਸਰ ਹੀ ਇਹਨਾਂ ਵੱਧਦੀ ਹੋਈ ਕੁੱਤਿਆਂ ਦੀ ਗਿਣਤੀ ਦੇ ਨਾਲ ਰੋਜ਼ ਲਗਭਗ 50 ਮਾਮਲੇ ਕੁੱਤਿਆਂ ਨੂੰ ਕੱਟਣ ਨੂੰ ਲੈ ਕੇ ਸਾਹਮਣੇ ਆ ਰਹੇ ਨੇ, ਜਿਸ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਰੋਜ਼ ਅਗਰ ਸਿਵਲ ਹਸਪੀਟਲ ਜਾਂ ਫਿਰ ਗੁਰੂ ਨਾਨਕ ਹਸਪੀਟਲ ਦੀ ਗੱਲ ਕੀਤੀ ਜਾਵੇ ਤਾਂ 30 ਤੋਂ 50 ਦੇ ਲਗਭਗ ਮਰੀਜ਼ ਅਜਿਹੇ ਆਉਂਦੇ ਨੇ ਜਿਨ੍ਹਾਂ ਨੂੰ ਕੁੱਤਿਆਂ ਨੇ ਕੱਟਿਆ ਹੁੰਦਾ ਹੈ। ਤਾਂ ਕਾਰਨ ਇਹੀ ਹੈ ਕਿ ਹਰ ਗਲੀ, ਹਰ ਮੁਹੱਲੇ ਦੇ ਵਿੱਚ ਕੁੱਤਿਆਂ ਦਾ ਟੋਲਾ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ ਤੇ ਇਹ ਕੁੱਤਿਆਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਹੀ ਜਾ ਰਹੀ ਹੈ। ਅਗਰ ਅੰਮ੍ਰਿਤਸਰ ਦੇ ਅੰਦਰੂਨ ਇਲਾਕੇ, ਸ਼ਹਿਰ ਵਾਲੇ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕੁੱਤਿਆਂ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਲੋਕਾਂ ਦਾ ਜਿਊਣਾ ਜਿਹੜਾ ਹੈ ਮੁਸ਼ਕਿਲ ਹੋ ਚੁੱਕਿਆ ਹੈ। ਸ਼ਹਿਰ ਦੇ ਮਜੀਠ ਮੰਡੀ, ਦਾਲ ਮੰਡੀ, ਘਿਓ ਮੰਡੀ, ਲਾਹੌਰੀ ਗੇਟ, ਟੁੰਡਾ ਤਲਾਬ ਜਾਂ ਫਿਰ ਹੋਰ ਕਈ ਏਰੀਆਜ਼ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕੁੱਤਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਉਧਰ ਦੂਜੇ ਪਾਸੇ ਨਗਰ ਨਿਗਮ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਿਛਲੇ ਅਗਰ ਗੱਲ ਕੀਤੀ ਜਾਵੇ 2 ਸਾਲਾਂ ਦੇ ਵਿੱਚ ਤਾਂ ਕੁੱਤਿਆਂ ਦੀ ਨਸਬੰਦੀ ਜਿਹੜੀ ਹੈ ਕਰ ਦਿੱਤੀ ਗਈ ਹੈ। 20,000 ਲਗਭਗ ਕੁੱਤਿਆਂ ਦੀ ਨਸਬੰਦੀ ਜਿਹੜੀ ਕੀਤੀ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ 20,000 ਹੋਰ ਕੁੱਤਿਆਂ ਦੀ ਨਸਬੰਦੀ ਕੀਤੀ ਜਾਵੇਗੀ, ਜਿਸ ਦੇ ਨਾਲ ਕੁੱਤਿਆਂ ਜਿਹੜੇ ਨੇ ਲੋਕਾਂ ਨੂੰ ਕੱਟਦੇ ਨੇ, ਇਹਨਾਂ ਦੀ ਜਿਹੜੀ ਗਿਣਤੀ ਹੈ ਉਹ ਘੱਟ ਹੋਏਗੀ। ਲੇਕਿਨ ਇਹ ਅਸਰ ਹੱਲੇ ਵੀ ਕਿਤੇ ਨਾ ਕਿਤੇ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਪੂਰੇ ਸ਼ਹਿਰ ਦੇ ਵਿੱਚ ਕੁੱਤਿਆਂ ਦਾ ਆਤੰਕ ਜਿਹੜਾ ਹੈ ਲਗਾਤਾਰ ਵਧਿਆ ਜਾ ਰਿਹਾ ਹੈ। ਤੇ ਪਿਛਲੇ 7 ਸਾਲਾਂ ਤੋਂ ਅਗਰ ਆਖਿਰ ਸਰਵੇ ਦੀ ਗੱਲ ਕੀਤੀ ਜਾਵੇ ਤਾਂ 2018 ਦੇ ਵਿੱਚ ਕੁੱਤਿਆਂ ਦੀ ਆਬਾਦੀ ਨੂੰ ਲੈ ਕੇ ਸਰਵੇ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ ਸੀ। ਉਸ ਤੋਂ ਬਾਅਦ 2018 ਤੋਂ ਬਾਅਦ ਹੁਣ 2025 ਤੱਕ ਕੋਈ ਵੀ ਕੁੱਤਿਆਂ ਦੀ ਆਬਾਦੀ ਨੂੰ ਲੈ ਕੇ ਸਰਵੇ ਨਹੀਂ ਹੋਇਆ, ਜਿਸ ਦਾ ਕਾਰਨ ਇਹ ਕਿ ਹੁਣ ਹਰ ਗਲੀ ਮੁਹੱਲੇ ਦੇ ਵਿੱਚ ਕੁੱਤਿਆਂ ਦਾ ਟੋਲਾ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ। ਤੇ ਇਹ ਕੁੱਤਿਆਂ ਦਾ ਆਤੰਕ ਇੰਨਾ ਫੈਲ ਚੁੱਕਿਆ ਹੈ ਕਿ ਲੋਕ ਘਰੋਂ ਸੈਰ ਕਰਨ ਲਈ ਜਾਂਦੇ ਨੇ ਤਾਂ ਉਹਨਾਂ ਲਈ ਮੁਸ਼ਕਿਲ ਹੋ ਜਾਂਦਾ ਹੈ, ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਨੇ ਤਾਂ ਉਹਨਾਂ ਲਈ ਵੀ ਮੁਸ਼ਕਿਲ ਹੈ, ਜੋ ਲੋਕ ਰੋਜ਼ ਆਪਣੇ ਰੋਜ਼ਾਨਾ ਕੰਮਕਾਰਾਂ ਤੇ ਜਾਂਦੇ ਨੇ ਉਹਨਾਂ ਲਈ ਵੀ ਨਿਕਲਣਾ ਘਰੋਂ ਮੁਸ਼ਕਿਲ ਹੋ ਗਿਆ ਹੈ, ਕਿਉਂਕਿ ਕੁੱਤਿਆਂ ਦਾ ਆਤੰਕ ਹੀ ਇੰਨਾ ਫੈਲ ਗਿਆ ਹੈ। ਹਰ ਗਲੀ ਮੁਹੱਲੇ ਦੇ ਵਿੱਚ ਇਹ ਕੁੱਤੇ ਕਿਸੇ ਬੱਚੇ ਨੂੰ ਜਾਂ ਫਿਰ ਕਿਸੇ ਵੱਡੇ ਬਜ਼ੁਰਗ ਨੂੰ ਵੀ ਕੱਟ ਦਿੰਦੇ ਨੇ, ਜੋ ਕਿ ਲਗਾਤਾਰ ਹਸਪੀਟਲਸ ਦੇ ਵਿੱਚ ਮਾਮਲੇ ਸਾਹਮਣੇ ਦੇਖਣ ਨੂੰ ਮਿਲ ਰਹੇ ਨੇ। ਤਾਂ ਆਖਿਰਕਾਰ ਅਗਰ ਦੇਖਿਆ ਜਾਵੇ, ਕੁੱਤਿਆਂ ਦੀ ਗਿਣਤੀ ਦਿਨ ਬ ਦਿਨ, ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਹੈ, ਵੱਧਦੀ ਜਾ ਰਹੀ ਹੈ। 50,000 ਤੋਂ ਵੱਧ ਜਿਹੜੇ ਕੁੱਤੇ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਦੇਖਣ ਨੂੰ ਮਿਲ ਰਹੇ ਨੇ। ਤੇ ਆਖਿਰਕਾਰ ਇਸ ਸਮੱਸਿਆ ਦਾ ਹੱਲ ਕੀ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਗਰ ਨਿਗਮ ਦੇ ਵੱਲੋਂ ਪੂਰੇ ਜਿਹੜੇ ਯਤਨ ਨੇ ਕੀਤੇ ਜਾ ਰਹੇ ਨੇ। ਅਗਰ ਦੂਜੇ ਪਾਸੇ ਇਹ ਵੀ ਨਗਰ ਨਿਗਮ ਦੇ ਵੱਲੋਂ ਹਵਾਲਾ ਦਿੱਤਾ ਗਿਆ ਹੈ ਕਿ ਸ਼ਹਿਰ ਦੇ ਵਿੱਚ ਹੋਟਲਸ ਬਹੁਤ ਜ਼ਿਆਦਾ ਨੇ, ਰੇਹੜੀਆਂ ਬਹੁਤ ਜ਼ਿਆਦਾ ਨੇ, ਜਿਸ ਦੇ ਕਰਕੇ ਲੋਕ ਜਿਹੜਾ ਖਾਣ ਪੀਣ ਦਾ ਸਮਾਨ ਹੈ, ਢਾਬੇ ਜਿਹੜੇ ਨੇ ਉਹ ਵੀ ਬਹੁਤ ਜ਼ਿਆਦਾ ਨੇ, ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹ ਅਕਸਰ ਹੀ ਬਚਿਆ ਖੁਚਿਆ ਸਮਾਨ ਜਿਹੜਾ ਬਾਹਰ ਸੁੱਟ ਦਿੰਦੇ ਨੇ, ਜਿਸ ਕਰਕੇ ਕੁੱਤੇ ਇਹਨਾਂ ਸਮਾਨਾਂ ਨੂੰ ਜਿਹੜਾ ਹੈ ਖਾਂਦੇ ਨੇ, ਖਾਣ ਵਾਲੀਆਂ ਚੀਜ਼ਾਂ ਨੂੰ ਖਾਂਦੇ ਨੇ ਤੇ ਇਹਨਾਂ ਦੀ ਗਿਣਤੀ 'ਚ ਜਿਹੜਾ ਹੈ ਵਾਧਾ ਹੋ ਰਿਹਾ। ਤੇ ਸੜਕਾਂ ਗਲੀਆਂ ਦੇ ਵਿੱਚ, ਖਾਸ ਕਰਕੇ ਸ਼ਹਿਰ ਦੇ ਵਿੱਚ ਦੇਖਿਆ ਜਾਵੇ ਤਾਂ ਅੰਦਰੂਨ ਇਲਾਕੇ ਦੇ ਵਿੱਚ ਇਹ ਗਿਣਤੀ ਲਗਾਤਾਰ ਹੀ ਵੱਧਦੀ ਜਾ ਰਹੀ ਹੈ, ਜੋ ਕਿ ਆਮ ਜਨਤਾ ਲਈ ਆਫਤ ਬਣੀ ਹੋਈ ਹੈ, ਸਮੱਸਿਆ ਬਣੀ ਹੋਈ ਹੈ। ਤਾਂ ਸਾਨੂੰ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਗਲੀ ਦੇ ਵਿੱਚ ਕੁੱਤਿਆਂ ਦਾ ਕਿੰਨਾ ਕੁ ਆਤੰਕ ਹੈ ਜਾਂ ਫਿਰ ਨਹੀਂ। ਇਹ ਜਾਣਕਾਰੀ ਬਹੁਤ ਹੀ ਜ਼ਰੂਰੀ ਹੈ।